ਲਓ ਜੀ, ਬੀੜੀਆਂ ਪੀਣ ਵਾਲੀ ਮਾਤਾ ਤੇ ਇਸ ਤੋਂ ਪਹਿਲਾਂ ਹੋਰ ਪਖੰਡੀਆਂ ਦੀਆਂ ਅਨੇਕਾਂ ਵੀਡੀਓ ਦੇਖ ਚੁੱਕੇ ਹਾਂ, ਤਾਂ ਹੁਣ ਇੱਕ ਸ਼ਰਾਬ ਪੀਣ ਵਾਲਾ ਪਖੰਡੀ ਸਾਹਮਣੇ ਆ ਗਿਆ। ਇਹ ਅੰਗਰੇਜ਼ੀ ਸ਼ਰਾਬ ਦੇ ਪੈਗ ਤੇ ਪੈਗ ਲਗਾ ਕੇ ਲੋਕਾਂ ਦੇ ਮਸਲੇ ਹੱਲ ਕਰਦਾ ਹੈ। ਤੁਸੀਂ ਆਪ ਸੋਚ ਸਕਦੇ ਹੋ, ਜਦੋਂ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਕਿ ਜ- ਇੱਕ ਪਾਸੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਂਦੇ ਹਾਂ, ਪਰ ਦੂਜੇ ਪਾਸੇ ਤੁਸੀਂ ਅਜਿਹੇ ਨਸ਼ੇੜੀ ਪਖੰਡੀਆਂ ਦੇ ਕੋਲ ਜਾਂਦੇ ਹੋ ਆਪਣੇ ਬੱਚਿਆਂ ਦੇ ਵਾਸਤੇ। ਜਿਹੜਾ ਖੁਦ ਅ, ਨਸ਼ੇ ਦੇ ਵਿੱਚ ਲਿਪਤ ਹੈ, ਉਹ ਤੁਹਾਡੇ ਬੱਚਿਆਂ ਦਾ ਕੀ ਭਵਿੱਖ ਸੁਧਾਰ ਸਕਦੇ ਨੇ? ਕਿਉਂ ਤੁਸੀਂ ਇਹਨਾਂ ਗੱਲਾਂ ਨੂੰ ਇਗਨੋਰ ਕਰਦੇ ਹੋ? ਕਿਹੜੇ ਦੇਵੀ ਦੇਵਤੇ ਸੀ ਜਿਨ੍ਹਾਂ ਨੂੰ ਇਹ ਬਦਨਾਮ ਕਰ ਰਹੇ ਨੇ, ਜਿਨ੍ਹਾਂ ਦੇ ਸਿਰ ਦੇ ਉੱਤੇ ਰੋਟੀ ਕਮਾ ਰਹੇ ਨੇ, ਅ, ਜਿਨ੍ਹਾਂ ਨੂੰ ਜਿਹੜਾ ਕਿ ਇਹ ਕਲੰਕਿਤ ਕਰ ਰਹੇ ਨੇ, ਉਹਨਾਂ ਦੇ ਉਹਨਾਂ ਬਾਰੇ ਜਿਹੜਾ ਕਿ ਲੋਕਾਂ ਦੇ ਵਿੱਚ ਗਲਤ ਤਰੀਕੇ ਦਾ ਜਿਹੜਾ ਕਿ ਧਰਮ ਪ੍ਰਤੀ ਇਹ ਇੱਕ ਤਰੀਕੇ ਦਾ ਪ੍ਰਚਾਰ ਹੀ ਕਹਿ ਸਕਦੇ ਹਾਂ ਵੀ ਗਲਤ ਤਰੀਕੇ ਦੇ ਨਾਲ ਪ੍ਰਚਾਰ ਹੀ ਹੋ ਰਿਹਾ। ਕਹਿੰਦੇ ਨੇ ਕਿ ਸਾਡੇ ਵਿੱਚ ਦੇਵੀ ਦੇਵਤੇ ਆ ਗਏ ਨੇ, ਅਸੀਂ ਤਾਂ ਸ਼ਰਾਬਾਂ ਪੀਂਦੇ ਹਾਂ, ਸਿਗਰਟਾਂ ਦਾ ਸੇਵਨ ਕਰਦੇ ਹਾਂ। ਕਿਹੜਾ ਦੇਵੀ ਦੇਵਤਾ ਸੀ ਜਿਹੜਾ ਨਸ਼ੇ ਕਰਕੇ ਅ, ਇਸ ਤਰੀਕੇ ਦੇ ਕੰਮ ਕਰਦਾ ਹੋਵੇ? ਤਾਂ ਇਹਨਾਂ ਲੋਕਾਂ ਨੂੰ ਤੁਸੀਂ ਸਮਝਿਆ ਕਰੋ ਕਿ ਇਹ ਤੁਹਾਨੂੰ ਜਿਹੜਾ ਕਿ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲੀ ਬੈਠੇ ਹੋਏ ਨੇ ਤੇ ਤੁਹਾਡਾ ਜਿਹੜਾ ਕਿ ਇਹ ਸ਼- ਇੱਕ ਤਰੀਕੇ ਦੇ ਨਾਲ ਤੁਹਾਨੂੰ ਲੁੱਟ ਰਹੇ ਨੇ, ਤੁਹਾਨੂੰ ਖਾ ਰਹੇ ਨੇ। ਇਹਨਾਂ ਗੱਲਾਂ ਨੂੰ ਤੁਸੀਂ ਜਿੰਨਾ ਜਲਦੀ ਅ, ਸਮਝ ਜਾਵੋਗੇ, ਤੁਹਾਡਾ ਹੀ ਫਾਇਦਾ ਹੋਵੇਗਾ। ਹਿੰਦੂ ਧਰਮ ਦਾ ਅਜਿਹੇ ਪਖੰਡੀ ਲੋਕਾਂ ਨੇ ਮਜ਼ਾਕ ਬਣਾ ਕੇ ਰੱਖਿਆ ਹੋਇਆ। ਆਏ ਦਿਨ ਅਨੇਕਾਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਕੋਈ ਘਰ ਦੇ ਵਿੱਚ ਚੌਂਕੀ ਲਾ ਰਿਹਾ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਗਾ ਕੇ, ਕਿਸੇ ਨੇ ਡੇਰਾ ਖੋਲ੍ਹਿਆ ਹੋਇਆ, ਉੱਥੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਗਾ ਕੇ ਧੂਪ ਬੱਤੀ ਕਰਕੇ ਉੱਥੇ ਸਿਗਰਟਾਂ ਪੀ ਰਹੀਆਂ ਪੀਤੀਆਂ ਜਾ ਰਹੀਆਂ ਨੇ, ਉੱਥੇ ਸ਼ਰਾਬ ਦਾ ਸੇਵਨ ਕੀਤਾ ਜਾ ਰਿਹਾ, ਆਂਡਾ, ਮੀਟ, ਮੱਛੀ ਖਾਧੇ ਜਾ ਰਹੇ ਨੇ। ਇੱਕ ਤਰੀਕੇ ਦੇ ਨਾਲ ਜਿਹੜਾ ਕਿ ਧਰਮ ਨੂੰ ਭ੍ਰਿਸ਼ਟ ਕੀਤਾ ਜਾ ਰਿਹਾ, ਬਦਨਾਮ ਕੀਤਾ ਜਾ ਰਿਹਾ ਦੇਵੀ ਦੇਵਤਿਆਂ ਨੂੰ, ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਦੁਕਾਨਾਂ ਖੋਲ੍ਹ ਕੇ ਤੁਹਾਡੇ ਸਿਰ ਤੋਂ ਜਿਹੜੇ ਅ, ਕਮਾਈ ਕਰ ਰਹੇ ਨੇ। ਲਗਾਤਾਰ ਵੀਡੀਓਜ਼ ਸਾਹਮਣੇ ਆ ਰਹੇ ਨੇ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਐਦਾਂ ਹੋ ਸਕਦਾ ਹੈ ਕਿ ਕੋਈ ਸ਼ਰਾਬ ਪੀ ਕੇ, ਸਿਗਰਟਾਂ ਪੀ ਕੇ ਤੁਹਾਡੇ ਮਸਲੇ ਹੱਲ ਕਰ ਸਕਦਾ ਹੈ, ਤੁਹਾਡੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਦਵਾ ਸਕਦਾ ਹੈ ਜਾਂ ਤੁਹਾਡੇ ਦੁੱਖ ਦੂਰ ਕਰ ਸਕਦਾ ਹੈ? ਜੇਕਰ ਤੁਹਾਨੂੰ ਅਜਿਹੀਆਂ ਗੱਲਾਂ 'ਚ ਵਿਸ਼ਵਾਸ ਹੈ ਕਿ ਤੁਹਾਡੇ ਦੁੱਖ ਦੂਰ ਹੁੰਦੇ ਨੇ, ਤਾਂ ਵੀ ਸਾਨੂੰ ਦੱਸਿਆ ਜਾਵੇ। ਕਿਉਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਤੁਸੀਂ ਜਿਹੜਾ ਕਿ ਇਸ ਤਰੀਕੇ ਦਾ ਕੰਮ ਕਰ ਰਹੇ ਹੋ, ਆਪਣੀ ਅ, ਜਿਹੜੀ ਕਿ ਕਮਾਈ ਹੈ ਅਜਿਹੇ ਪਖੰਡੀਆਂ ਦੇ ਚਰਨਾਂ ਦੇ ਵਿੱਚ ਧਰ ਰਹੇ ਹੋ, ਅਜਿਹੇ ਪਖੰਡੀਆਂ ਦੇ ਅ, ਪੈਰਾਂ ਦੇ ਵਿੱਚ ਤੁਸੀਂ ਰੱਖ ਰਹੇ ਹੋ? ਤਾਂ ਤੁਹਾਨੂੰ ਸਮਝਣ ਦੀ ਲੋੜ ਹੈ ਕਿ ਪਖੰਡਵਾਦ ਬਹੁਤ ਤੇਜ਼ੀ ਨਾਲ ਵਧਦਾ ਜਾ ਰਿਹਾ। ਧਰਮ ਦੇ ਨਾਂ ਤੇ ਦੁਕਾਨਾਂ ਖੋਲ੍ਹ ਕੇ ਧਰਮ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਦੇਵੀ ਦੇਵਤਿਆਂ ਦੇ ਨਾਮ ਦੇ ਉੱਤੇ ਪਖੰਡੀਆਂ ਨੇ ਦੁਕਾਨਾਂ ਖੋਲ੍ਹ ਕੇ ਮੋਟੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਅ, ਪਖੰਡੀਆਂ ਨੇ ਦੇਵੀ ਦੇਵਤਿਆਂ ਦੇ ਸਿਰ ਤੇ ਹੁਣ ਤੱਕ ਗੱਡੀਆਂ, ਮੋਟਰਸਾਈਕਲ, ਪਤਾ ਨਹੀਂ ਕੀ ਕੁਝ ਆਪਣੀਆਂ ਪ੍ਰਾਪਰਟੀਆਂ ਬਣਾ ਲਈਆਂ। ਤਾਂ ਲੋਕ ਕਿਉਂ ਨਹੀਂ ਸਮਝਦੇ ਕਿ ਅਜਿਹਾ ਕਿਹੜਾ ਦੇਵੀ ਦੇਵਤਾ ਸੀ ਜਾਂ ਕਿਹੜਾ ਉਹ ਗੁਰੂ ਬਣਿਆ ਜਿਹਨੇ ਅੱਜ ਤੱਕ ਨਸ਼ੇ ਕਰਕੇ ਲੋਕਾਂ ਦਾ ਭਲਾ ਕੀਤਾ ਹੋਵੇ? ਹਮੇਸ਼ਾ ਹੀ ਕਿਸੇ ਦਾ ਭਲਾ ਕਰਨ ਦੇ ਵਾਸਤੇ ਪਹਿਲਾਂ ਖੁਦ ਨੂੰ ਚੰਗਾ ਬਣਨਾ ਪੈਂਦਾ। ਜੇ ਉਹ ਖੁਦ ਚੰਗਾ ਹੋਏਗਾ ਤਾਂ ਹੀ ਕਿਸੇ ਨੂੰ ਚੰਗੀ ਨਸੀਹਤ ਦੇਵੇਗਾ। ਇਹ ਲੋਕਾਂ ਦੇ ਗੱਲ ਜਦੋਂ ਦਿਮਾਗ ਦੇ ਵਿੱਚ ਬੈਠ ਗਈ ਤਾਂ ਇਹਨਾਂ ਪਖੰਡੀਆਂ ਨੂੰ ਲੋਕ ਖੁਦ ਡੰਡੇ ਮਾਰ ਕੇ ਭਜਾਉਣਗੇ, ਜਿਹੜੇ ਅੱਜ ਸਿਰ ਦੇ ਵਾਲ ਖਿਲਾਰ ਕੇ ਉਹਨਾਂ ਦੇ ਵੱਲੋਂ ਢੋਂਗ ਕੀਤਾ ਜਾ ਰਿਹਾ, ਬੀੜੀਆਂ ਪੀਤੀਆਂ ਜਾ ਰਹੀਆਂ ਨੇ, ਲੋਕਾਂ ਦੇ ਉੱਤੇ ਘੋਟੇ ਲਾਏ ਜਾ ਰਹੇ ਨੇ, ਉਹਨਾਂ ਨੂੰ ਚਾਂਟੇ ਮਾਰੇ ਜਾ ਰਹੇ ਨੇ। ਤੇ ਜਦੋਂ ਲੋਕਾਂ ਨੂੰ ਇਹ ਗੱਲ ਸਮਝਣ ਲੱਗ ਗਈ ਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਨਹੀਂ, ਤਾਂ ਖੁਦ ਅਜਿਹੇ ਲੋਕਾਂ ਦੇ ਰਗੜੇ ਲਗਾਉਣਗੇ। ਆਪ ਇਸ ਵੀਡੀਓ ਦੇ ਉੱਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਕਿ ਸਾਨੂੰ ਵੀ ਲੋਕਾਂ ਦੀ ਸੋਚ ਬਾਰੇ ਕੁਝ ਪਤਾ ਲੱਗ ਸਕੇ। Bureau report, Chankata news.